ਓ ਬੇਟਾ, ਕੀ ਨਾਮ ਤੇਰਾ?
ना ना ना, मैं नहीं रुकना।
ਕੀ ਨਾਮ ਹੈ ਤੇਰਾ? ਨਾਮ ਕੀ ਹੈ ਤੇਰਾ?
मेरा नाम श्याम भाई, मैं खुद पढ़े लिखा हूँ।
ਕੀ ਨਾਮ ਹੈ ਤੇਰਾ ਵੀਰੇ? ਨਾਮ ਕੀ ਹੈ ਤੇਰਾ? ਨਾਮ ਕੀ ਹੈ ਤੇਰਾ?
अरे
ਕੀ ਨਾਮ ਹੈ ਤੇਰਾ? ਹੈ ਲੈ ਦੁਪੱਟਾ ਸਹੀ ਕਰਕੇ ਬੰਨਾ ਮੈਂ ਤੇਰੇ। ਖੜ ਜਾ ਪਹਿਲਾਂ, ਇਧਰ ਨੂੰ ਮੂੰਹ ਕਰ।
चलो मैं खुद जटू।
ਛੋਟੂ, ਤੂੰ ਜੂੜਾ ਕਰਦਾ, ਤੂੰ ਜੂੜਾ? ਓ ਛੋਟਿਆ, ਕੀ ਨਾਂ ਇਹਦਾ? ਸ਼ਾਮ ਪਾਸਵਾਨ, ਜੂੜਾ ਕਰਨੇ ਲੱਗ ਗਿਆ ਅਬ ਤੂੰ ਸਰਦਾਰ ਬਣ ਜਾਏਗਾ।
अरे यार आराम का खाया है।
ਓ ਹੈਲੋ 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 ਸ਼ਾਮ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
नहीं नहीं, मैं खुद जटू।
ਹਾਂ, ਠੀਕ ਹੈ ਜੱਟ ਸਾਹਿਬ, ਰੁਕ ਜਾ।
अरे साले मारा चो आराम का खाया। हट जा यार,
ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ ਸ਼ਾਮ, ਗਾਲ ਨਹੀਂ ਕੱਢਣੀ ਬੇਟਾ, ਕੋਈ ਗੱਲ
आराम का खाया सब।
ਕੋਈ ਗੱਲ ਨਹੀਂ। हम तुम्हारे भाई हैं यार श्याम,
कोई नहीं भाई,
तू तो अभी सरदार बन गया ना, सरदार भाई है हमारा। हम्म जूड़ा रख लिया तूने तो अभी सरदार बन गया तू तो यार।
पैदल एमपी गया।
हाँ, सब मिलेगा तेरे को, फिक्र मत करो, ठीक है।
आराम
ले मैं जिंदा खोलता हूँ, ले मैं जिंदा। मेरे भाई को जिंदा क्यों लगाया भाई इन्होंने? है संगल क्यों लगाया? श्याम, अरे आप हुणी संगल खोल देने तेरा, ठीक है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਕਿਵੇਂ ਤੇ ਵੀਰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਆਪਣੇ ਮਾਮੇ ਨੂੰ।
तीन महीना बंद हुआ मेरा,
ਬੋਲੇ ਸੋ ਨਿਹਾਲ, ਸ੍ਰੀ ਅਕਾਲ।
बहुत मार मारा
ਤਿੰਨ ਮਹੀਨਿਆਂ ਤੋਂ ਸੰਗਲ ਦੇ ਨਾਲ ਬੰਨਿਆ ਹੋਇਆ ਸ਼ਾਮ, ਤਿੰਨ ਮਹੀਨਿਆਂ ਤੋਂ ਸ਼ਾਮ ਦਾ ਦਿਨ ਰਾਤ ਏਦਾਂ ਸੰਗਲਾਂ ਨਾਲ ਬੰਨ੍ਹ ਕੇ ਨਿਕਲਦਾ। ਹੁਣ ਜਿਵੇਂ ਪਰਚੀ ਦੇ ਉੱਤੇ ਨਾਮ ਲਿਖਿਆ ਹੋਇਆ ਸੀ ਇਹਦਾ, ਡੇਟ ਪਾਈ ਹੋਈ ਆ ਤੇ ਕਿੰਨੇ ਸਮੇਂ ਤੋਂ ਸੰਗਲ ਨਾਲ ਬੰਨੇ, ਸਾਰੀ ਜਾਣਕਾਰੀ ਆ। ਇਦਾਂ ਅਸੀਂ ਸੰਗਲ ਤੇ ਜਿੰਦੇ ਲਿਫਾਫਿਆਂ 'ਚ ਬੰਦ ਕਰਕੇ ਇਹਨਾਂ ਨੂੰ ਤੇਲ ਲਾ ਕੇ ਥੋੜਾ ਜਿਹਾ ਸਾਂਭ ਦਿੰਦੇ ਆ। ਸਾਡੇ ਕੋਲੇ ਕੁਆਂਟਲਾਂ ਦਾ ਰੂਪ ਦੇ ਵਿੱਚ ਸੰਗਲ ਪਿਆ ਵਾ ਸਾਡੇ ਕੋਲ, ਜਿਹੜੇ ਇਹਨਾਂ ਵੀਰਾਂ ਦੇ ਬਹੁਤ ਸਾਰੀਆਂ ਭੈਣਾਂ ਦੇ ਗੁੱਟਾਂ ਤੋਂ, ਗਿੱਟਿਆਂ ਤੋਂ ਸੰਗਲ ਲਾਹੇ ਆ, ਜਿੰਦੇ ਖੋਲੇ ਆ, ਸੰਗਲ ਵੱਢੇ ਆ, ਕੁਆਂਟਲਾਂ ਦੇ ਰੂਪ 'ਚ ਸਾਡੇ ਕੋਲੇ ਸੰਗਲ ਪਿਆ ਵਾ।
है, जो पुलिस भी मारा है, इतना मार मारा है जो किसी को माँ का गाली देगा तो मेरा बर्दाश्त होगा।
ਅੱਜ ਇਸ ਵੀਰ ਦਾ ਵੀ
इतना पुलिस वाले मारा, कोई नहीं बोला सड़क में।
ਲੱਤ ਤੇ ਲੱਗਿਆ ਹੋਇਆ ਸੰਗਲ ਖੋਲਿਆ ਵਾ।
Ludhiana स्टेशन के बाहर बोलता हूँ,
ਵਾਹਿਗੁਰੂ ਕਿਰਪਾ ਕਰਨ, ਤੰਦਰੁਸਤੀ ਬਖਸ਼ਣ ਇਸ ਗਰੀਬ ਨੂੰ, ਪਰਦੇਸੀ ਨੂੰ। ਇੱਥੇ ਆਪਣੇ ਚੰਗੇ ਭਵਿੱਖ ਲਈ ਆਇਆ ਸੀ, ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਆਇਆ ਸੀ, ਪਰ ਆ ਕੇ ਇਹ ਭੰਗ ਪੀਣ ਲੱਗ ਗਿਆ ਤੇ ਭੰਗ ਨਾਲ ਮੈਂਟਲੀ ਅਪਸੈਟ ਹੋ ਗਿਆ। ਅੱਜ ਇਹਦਾ ਭਾਣਜਾ, ਇਹਦੀ ਭੈਣ, ਇਹਦਾ ਬੇਟਾ, ਇਹਦੀ ਨੂੰਹ ਇਹਨੂੰ ਇੱਥੇ ਲੈ ਕੇ ਆਏ ਨੇ।
मैं फेंक दिया वो लोग। मैं चोर जाति के बेचारा के निकाला, कहीं माँ मर गई।
ये लो शाम, प्रसाद है बाबा का, दवाई खाओ, खा लो, चलो।
मैं एमपी तक गया था।
छोड़ो, मैं अपने खा लूंगा।
ਠੀਕ, ਖਾਓ ਬੇਟਾ, ਮਾਰੋ। ਠੀਕ ਹੈ
मैं खुद पहले खा रहा था।
ਠੀਕ ਹੈ ਸ਼ਾਮ ਬਾਈ, ਠੀਕ ਹੈ।
जितना ला लोगे।
ਭੰਗ ਨੇ ਇੰਨੇ ਕੁ ਜ਼ਿਆਦਾ ਮਤਲਬ ਨੌਜਵਾਨ ਕਮਲੇ ਕੀਤੇ ਪਏ ਨੇ। ਮਤਲਬ ਕੈਂਪ ਦੇ ਵਿੱਚ ਜਿਹੜੇ ਅਸੀਂ ਇੱਥੇ ਦਵਾਈਆਂ ਦਾ ਲੰਗਰ ਲਾਉਂਦੇ ਆ, ਜਿਵੇਂ ਅੱਜ ਬੱਤੀ ਤੇਤੀ ਸੌ ਮਰੀਜ਼ ਆਇਆ, ਤੇ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਵੀਹ ਪਰਸੈਂਟ ਜਾਂ ਪੰਦਰਾਂ ਪਰਸੈਂਟ ਭੰਗ ਦੇ ਨਾਲ ਪੇਸ਼ੈਂਟ ਬਣ ਕੇ ਇੱਥੇ ਬੰਦੇ ਆਉਂਦੇ ਆ, ਤਾਂ ਕੋਈ ਉਹ
आठ किला जमीन जीता हूँ शिमलापुरी को फ्री का। मैं गाजा निकाला हूँ, मैं मैंने बेच दिया, मैं एक रुपया नहीं। अभी जो माला फेंक दिया, मैं काली जी के भक्त हूँ। ये मेरा पैसा जानते हो?
ਅਤਕਥਨੀ ਨਹੀਂ ਹੋਵੇ। ਭੰਗ ਨੇ
लक्ष्मण झूला करी कोई जिंदगी में गया दो पाया पे है।
ਬਹੁਤ ਵੱਡਾ ਨੁਕਸਾਨ ਕਰਿਆ ਸਾਡੇ ਸਮਾਜ ਦੇ ਵਿੱਚ। ਤੇ ਸਾਡੀ ਬੇਨਤੀ ਆ, ਇਸ ਵੀਰ ਲਈ ਅਰਦਾਸ ਕਰਿਓ ਵੀ ਇਹ ਠੀਕ ਹੋ ਜਾਵੇ, ਇਹਦਾ ਸੰਗਲ ਖੁੱਲ ਗਿਆ, ਆਪਦੀ ਮਜ਼ਦੂਰੀ ਕਰੇ, ਆਪਣੇ ਪਰਿਵਾਰ ਨੂੰ ਪਾਲੇ।